ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਜਾ।
ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅਸੀਂ ਅੱਜ ਸਾਰਾ ਦਿਨ ਸ਼ੂਟ ਨਹੀਂ ਕਰ ਪਾਏ, ਥੋੜੀ ਮਤਲਬ ਬਿਜੀ ਸੀਗੇ। ਸਵੇਰ ਦੀ ਮੈਂ ਅੱਜ ਬਿਜੀ ਸੀ ਤੇ ਸ਼ੂਟ ਨਹੀਂ ਕਰ ਪਾਏ। ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਆ ਤੇ ਸ਼ੂਟ ਕਰ ਰਹੀ ਆ। ਅਸੀਂ ਆਏ ਆ ਗੋਲ ਗੱਪੇ ਖਾਣ। ਸੁਖਵੀਰ ਬਹੁਤ ਜਿੱਦ ਕਰਦਾ ਪਿਆ ਸੀਗਾ। ਅੱਜ ਨਾ ਇਹਦਾ ਰਾਜਵੀਰ ਦਾ ਬਰਥਡੇ ਵੀ ਸੀ, ਅਸੀਂ ਸੈਲੀਬ੍ਰੇਟ ਨਹੀਂ ਕੀਤਾ ਕਿਉਂਕਿ ਸਾਨੂੰ ਹਾਫ ਈਅਰ ਦਾ ਕੋਈ ਮਤਲਬ ਚੀਜ਼ ਮਿਲੀ ਨਹੀਂ ਇੱਥੋਂ, ਬਲੂਨ ਵਗੈਰਾ ਵੀ ਨਹੀਂ ਮਿਲੇ ਹੈਗੇ, ਹੋਰ ਵੀ ਕਈ ਕੁਛ ਜਿੱਦਾਂ ਔਨ the spot ਯਾਦ ਆਇਆ। ਤੇ ਹੁਣ ਕੱਲ ਇਹਦਾ ਸੈਲੀਬ੍ਰੇਟ ਕਰਾਂਗੇ ਤੇ ਉਹ ਵਲੌਗ ਪਾਵਾਂਗੇ ਕੱਲ ਪਰਸੋਂ, ਤੇ ਉਹ ਵਲੌਗ ਪਰਸੋਂ ਆਏਗਾ। ਤੇ ਜੁੜੇ ਰਹੋ ਵਲੌਗ ਦੇ ਨਾਲ, ਆਹ ਵਾਲੇ ਵਲੌਗ ਦੇ ਨਾਲ ਐਂਡ ਤੱਕ। ਤੇ ਉਮੀਦ ਕਰਦੇ ਤੁਹਾਨੂੰ ਚੰਗਾ ਲੱਗੇਗਾ ਇਹ ਵਲੌਗ, ਵਧੀਆ ਵਾ ਤੇ ਵਧੀਆ ਹੋਏਗਾ। ਚਲੋ ਛਕੀਏ ਗੋਲ ਗੱਪੇ। ਹਾਂਜੀ, ਕਿੱਦਾਂ ਦੇ ਲੱਗੇ ਗੋਲ ਗੱਪੇ? ਭੁੱਖਾ ਕੇ ਥਾਂ ਦਾ ਬੜਾ ਝੂਠ ਬੋਲਦਾ ਹੈ ਮੁੰਡਾ, ਇੰਨੇ ਝੂਠ ਬੋਲਦਾ ਗਾਇਸ, ਤੁਸੀਂ ਮੰਨਣਾ ਨਹੀਂ। ਧੱਕੇ ਨਾਲ ਆ ਹੀ ਗਿਆ ਇੱਥੇ ਖਾਣ ਗੋਲ ਗੱਪੇ, ਮੇਰਾ ਨਾਂ ਲਾ ਕੇ, ਮੇਰਾ ਨਾਂ ਲਾ ਕੇ ਖਾਣ ਆ ਹੀ ਗਿਆ ਭੁੱਖਾ ਗੋਲ ਗੱਪੇ। ਰਾਜਵੀਰ ਸੁੱਤਾ ਸੀਗਾ, ਰਾਜਵੀਰ ਫੋਨ ਫੜ ਲਿਆ। ਰਾਜਵੀਰ ਗਾਇਸ ਸੁੱਤਾ ਸੀ,
ਹਾਂ,
ਉੱਠ ਗਿਆ ਹੁਣ। ਸੁੱਤਾ ਸੀ, ਹੁਣ ਉੱਠ ਗਿਆ। ਹੁਣ ਇਹ ਵੀ ਕਹਿੰਦਾ ਗੋਲ ਗੱਪੇ ਲਿਆਓ, ਮੈਨੂੰ ਵੀ ਦਿਓ ਕੁਛ।
ਆ ਪਾਣੀ ਵਾਲੇ ਖਾ ਲਓ, ਉਹ ਵੀ ਮੁੱਕਣ ਵਾਲੇ ਨੇ। ਆਟੇ ਵਾਲੇ ਵੀ ਹੈਗੇ ਆ, ਦੂਜੇ ਵਾਲੇ ਰਹਿ ਗਏ ਨੇ।
ਆ ਗਏ ਅਸੀਂ ਵੀ, ਗੋਲ ਗੱਪੇ ਮੁੱਕਣ ਵਾਲੇ ਹੋ ਗਏ ਗਾਇਸ, ਕਹਿੰਦੇ ਛੇਤੀ ਖਾ ਲਓ।
ਮੈਂ ਵੀ ਖਾ ਆ ਜਾ,
ਆਟੇ ਵਾਲੇ ਹੈਗੇ।
ਇਹਨੂੰ ਫੜੂਗੇ ਕੋਈ ਜਣਾ ਫੇਰ ਹੀ ਖਾਦੇ ਜਾਣੇ।
ਦੂਜੇ ਵਾਲੇ ਖਾ ਲਓ।
ਆਟੇ ਵਾਲਾ ਖਾ ਲਿਆ ਗੋਲ ਗੱਪੇ ਜਾ।
ਉਹਨੂੰ ਫੜ,
ਮੈਂ ਉਹ ਯਾਰ
ਚੋਪੀ ਹੈ, ਉਹ ਕਿਹੜਾ ਰੋਂਦਿਆ।
ਇੱਧਰ ਬਰਗਰ ਤਿਆਰ ਹੋ ਰਹੇ ਆ। ਸੈਲੀਬ੍ਰੇਟ ਕੱਲ ਕਰਾਂਗੇ, ਉਹ ਵਲੌਗ ਕੱਲ ਪਾਵਾਂਗੇ। ਭੁੱਖ ਜੀ ਖਾ ਗਿਆ?
ਕਿਹਾ ਮੰਮੀ ਨੇ।
ਖਾ ਲਏ? ਮੰਮੀ ਨੇ ਨਹੀਂ ਕਿਹਾ, ਮੰਮੀ ਨੇ ਤੇ ਵੈਸੇ ਤੈਨੂੰ ਪੁੱਛਿਆ ਸੀ।
ਖਾ ਲਾ।
ਇਹਨਾਂ ਨੇ ਉੱਪਰ ਕੁਛ ਵੀ ਨਹੀਂ ਪਾਇਆ।
ਪਾਪਾ, ਬੱਤੀ ਬੰਦ ਕਰਤੀ। ਪਾਪਾ, ਕਿੱਦਾਂ ਦੇ ਲੱਗੇ?
ਹਜੇ ਇਹਦਾ ਦਿਲ ਕਰਨ ਦਿਆ ਨਾ।
ਇੱਧਰ ਹੋ ਰਹੀਆਂ ਚਾਂਪਾਂ ਰੈਡੀ, ਕਹਿੰਦੇ ਚਾਂਪਾਂ ਖਾਣੀਆਂ ਲੈ ਕੇ ਜਾਂਦੇ। ਟਾਈਮ ਹੋ ਗਿਆ ਨੌ, ਸਵਾ ਨੌ ਹੋ ਹੀ ਗਏ ਆ ਤੇ ਸਾਰੀਆਂ ਬੰਦ ਹੋ ਗਈਆਂ ਦੁਕਾਨਾਂ, ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਜੇ।
ਹਾਂ,
ਇਹੀ ਲਾਸਟ। ਮਿੱਠੇ ਵਾਲਾ ਵੀ ਚਲੇ ਗਿਆ ਜੇ, ਆਈਸਕ੍ਰੀਮ ਵਾਲਾ ਵੀ ਚਲੇ ਗਿਆ।
ਇਹਨਾਂ ਦਾ ਇੱਥੇ ਬੰਦ ਕਰ ਦੇਣਾ ਇਹ ਸਭ ਕੰਮ, ਇਹ ਵਾਲਾ ਘਰ।
ਇੱਧਰ ਆ ਘਰ ਇਹਨਾਂ ਦਾ, ਇੱਧਰ।
ਇਹ ਤਾਂ ਅਸੀਂ ਗੋਲ ਗੱਪੇ ਖਾਂਦੇ ਆ ਵਿਸ਼ਾਲ। ਹੁਣ ਅਸੀਂ ਖਾ ਲਿਆ, ਬੈਠ ਗਏ ਹਾਂ ਗੱਡੀ ਵਿੱਚ।
ਪਿੱਛੇ ਕਰਦੇ ਪਿੱਛੇ।
ਦੁਕਾਨਾਂ ਸਾਰੀਆਂ ਬੰਦ ਹੋ ਗਈਆਂ, ਕੋਈ ਕੋਈ ਖੁੱਲੀ ਆ, ਸਾਰੀਆਂ ਬੰਦ ਆਲਮੋਸਟ।
ਚੱਲ ਬੰਦ ਹੈ।
ਇੱਕ ਤੇ ਚਿਕਨ ਵਾਲੀ ਖੁੱਲੀ ਆ,
ਕਿਤੇ
ਉਹ ਉੱਥੇ ਅਸੀਂ ਜਾਂਦੇ ਹੀ ਨਹੀਂ ਤਾਂ ਉਧਰ ਅਸੀਂ ਦੇਖਦੇ ਵੀ ਨਹੀਂ। ਆਲਮੋਸਟ ਬੰਦ ਹੋ ਗਈਆਂ ਦੁਕਾਨਾਂ
ਦੂਸਰੀ ਫੋਨ ਵਾਲੀ ਖੁੱਲੀ ਆ,
ਨਿਤਨ ਵੀ ਵਾਸੂ ਵੀ
ਸਾਰੀਆਂ ਬੰਦ, ਸੁੰਨਸਾਨ ਹੋ ਗਈ ਜੀ।
ਤੀਸਰੀ ਜਵੈਲਰੀ ਖੁੱਲੀ, ਜਵੈਲਰੀ ਪੂਰਾ।
ਹਾਂਜੀ, ਬਹੁਤ ਟੇਸਟੀ ਸੀ ਗੋਲ ਗੱਪੇ। ਗੋਲ ਗੱਪੇ ਤਾਂ ਸਵਾਦ ਹੀ ਹੁੰਦੀ ਹੈ ਇੱਕ ਹਿਸਾਬ ਨਾਲ, ਮੂੰਹ ਦਾ ਸਵਾਦ ਬਦਲਣ ਵਾਸਤੇ।
ਪਾਪਾ, ਇਹਨਾਂ ਵਿੱਚ ਕੁਰਕੁਰੇ ਮੋਮੋਸ ਵਾਂਗੂ ਕਿਉਂ ਸਮੈਲ ਆਉਂਦੀ ਪਈ?
ਹਾਂਜੀ, ਰਾਜਵੀਰ ਵੀ ਇਹ ਵੀ ਹੈ ਨਾ, ਦੇਖ ਕੇ ਗੋਲ ਗੱਪਿਆਂ ਦਾ ਪਾਣੀ ਮੂੰਹ ਮੂੰਹ ਕਰੇ ਕਿ ਪਾ ਦਿਓ ਮੇਰੇ ਮੂੰਹ 'ਚ।
ਫਰਾਈ ਚਾਂਪ ਆ ਪਰ ਕਿਆ ਖਾਈਏ ਉਹ ਐਲੀ ਸਾਟ
ਉੱਠ ਵੀ ਗਿਆ, ਉੱਠ ਗਿਆ ਹੈ ਨਾ।
ਹੋਰ ਉੱਠ ਗਿਆ।
ਗਾਂਗੜੇ ਬਣਾਉਂਦੇ ਗਾਂਗਰਾਂ ਨੇ ਕਰਦੇ
ਉਹਨੂੰ ਪੈਸਾ ਬਹੁਤ ਲਿਆ ਹੋਣਾ ਉਹ ਸਭ।
ਸਾਰੇ ਲਾਈਟਾਂ ਬੰਦ ਕਰਤੇ ਆ।
ਮੁੱਕ ਤੇ
ਕਿੰਨੇ
ਆ ਚੰਦ ਆ
ਤੇ ਵੀ ਇੱਧਰ
ਕਿਹੜੇ ਪੈਸੇ
ਉਧਰ ਜਿਹਦਾ ਆਖਦੇ ਦੁੱਲਾ ਵਿਕਦਾ ਵਾ ਪੈਸੇ।
ਯਾ ਤੇ ਹੀ ਤੁਹਾਡੇ
ਇੰਨੇ?
ਪਹੁੰਚ ਗਏ ਅਸੀਂ ਘਰ।
ਸੂਜੀ ਸੂਜੀ ਵਾਲਾ ਕਿੰਨਾ ਦਾ ਤਾ?
ਪਾਪਾ, ਤੁਹਾਡੇ ਵੀ ਆ ਤੇ ਹੀ ਸੂਜੇ ਦੇ ਦਸਾਂ ਦੇ
ਹਾਂ,
ਦਸਾਂ ਦੇ ਦੋ।
ਜਿਆਦੇ
ਮੈਂ ਜਾਰੇ ਖਾਤੇ ਹੀ ਵੀਹਾਂ ਦੇ ਖਾਤੇ ਹੀ ਮੈਂ।
ਹੁਣ ਇਹਨਾਂ ਨੂੰ ਨਿਕਲਣਾ ਪੈਂਦਾ, ਨਿਕਲ ਕੇ ਇਹਨਾਂ ਨੂੰ ਖੋਲਣਾ ਪੈਂਦਾ ਦਰਵਾਜ਼ਾ।
ਹੁਣ ਖੋਲ ਤੇ
ਹੁਣ ਵੈਸੇ ਵੀ ਬੀਬੀ ਖੋ
ਅੱਗੇ ਨਾਲੇ ਸਾਰੇ ਨਿਕਲ ਜਾਈਦਾ ਸੀ ਨਾ, ਹੁਣ ਇੱਕ ਇੱਧਰੋਂ ਨਿਕਲੂਗਾ ਕੋਈ ਤਾਂ ਫੇਰ ਪਿੱਛੇ ਵਾਲੇ ਨਿਕਲਣਗੇ, ਨਹੀਂ ਤਾਂ ਤੜੇ ਰਹੋ ਵਿੱਚ।
ਜਾਂ ਫਿਰ ਇੱਧਰੋਂ ਨਿਕਲੂਗਾ।
ਦੇਖ ਮੂੰਹ ਕਿੱਦਾਂ ਦਾ ਬਣਾਉਂਦਾ।
ਚੱਲ ਫੜਾ ਸੁੱਕ
ਦੁਬਾਰਾ ਕਰੀ।
ਸੁੱਕ ਵੀ ਫੜੇ ਉਹਨੂੰ
ਕਿੰਨਾ ਫੜਾ?
ਕਾਕੇ ਨੂੰ
ਮੈਂ ਆ ਫੜਿਆ ਵਾ।
ਰਾਜਵੀਰ ਨੂੰ ਫੜੋ, ਫੇਰ ਮੈਂ ਨਿਕਲਾਂਗੀ, ਇਦਾਂ ਮੇਰੇ ਕੋਲ ਨਿਕਲਿਆ ਨਹੀਂ ਜਾਣਾ। ਗੰਦਾ।
ਦੇ।
ਆ ਲਓ।